ਸਾਡੇ ਮਾਨਯੋਗ ਸਿੰਘ ਸਾਹਿਬ ਦੇ ਜਿਹੜੇ ਨਸ਼ਾ ਵਿਰੋਧ ਮਿੰਟ ਮੈਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੁਲਿਸ ਅਫਸਰ ਸਾਹਿਬ ਨੂੰ 7 ਕਿਲੋ 122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹਦੇ ਚ ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਆਇਡੈਂਟੀਫਾਈ ਹੋ ਗਿਆ ਹੈ ਜਿਹੜਾ ਮੇਨ ਇੰਪੈਨਰ ਔਰ ਸਮਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਚਾਰ ਨੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਚ ਜਿਹੜੀ ਰੈਸਟ ਹੋਈ ਹੈ ਉਹ ਵਡਾਲੀ ਛਾੜਾ ਤੋਂ ਹੋਈ ਹੈ ਮੇਨ ਗੱਲ ਇਹ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਤਾਂ ਨਾਮ ਹੈਗਾ ਯਾਸੀਨ ਮੁਹੰਮਦ तकरीबन 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹੈ ਪੰਜਾਬ ਦੇ ਵਿੱਚ ਐਸਵੇ ਨੇ ਲਾਲਰੂ ਮੁਹਾਲੀ ਦੇ ਵਿੱਚ ਰਹਿ ਰਿਹਾ ਆਰੰਗਟ ਦੇ ਐਨਡੀਪੀਐਸ ਅਕਟ ਟੈਫਟ ਤੇ ਸਨੇਚਿੰਗ ਦੇ ਔਰ NDPS ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਿਮਰਾਲਾ ਖਿੰਨੇ ਦੇ ਵਿੱਚ ਔਰ ਅਨਐਮਪਲੋਇਡ ਬੰਦਾ ਹੈ ਔਰ ਜਿਹੜਾ ਇਹ ਮੇਨ ਕੈਂਪੇਨ ਦੇ ਵਿੱਚ ਸਾਹਮਣੇ ਆਇਆ ਹੋਇਆ ਹੈਗਾ ਜਗਪ੍ਰੀਤ ਸਿੰਘ ਇਲੀਸ ਡੱਗਾ ਸ਼ੇਰਪੁਰ ਤਹਿਬਾਨ ਪਿੰਡ ਹੈ ਤਰਨਗੋੜ थाना ਹੈ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ 4 ਮੁਕਦਮੇ ਜੱਜ ਹੈ ਫਾਜ਼ਲਕਾ ਜੇ ਸਿਟੀ ਖੰਨਾ ਤਲਵੰਡੀ ਭਾਈ ਫਿਰੋਜ਼ਪੁਰ ਤੇ ਸਿਮਰਾਲਾ ਦੇ ਵਿੱਚ ਫਿਰ ਦੁਬਾਰਾ ਐਨਡੀਪੀਐਸ ਐਕਟ ਦੇ ਆਰਰੈਸਟਡ ਸੋ ਇਹ ਨੋਨ ਸਮਗਲਰ ਹੈ ਔਰ ਮੁਰਲੀ ਪੁਛੀ ਤੂਏ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਡੀਡੀਏ ਕਨਸਾਈਨਮੈਂਟ ਹੈ ਜਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਅਗੇ ਲੈ ਕੇ ਆ ਰਿਹਾ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿੰਦੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅਮਰਸਰ ਦਾ ਬਾਰਡਰ ਪੈਂਦਾ ਕਰਨਸਾਰ ਦਾ ਇਹ ਪ੍ਰੋਨਾਮ ਰਿਸਰ ਡਿਸਟ੍ਰਿਕਟ ਸੀ ਉੱਥੇ ਹੈਂਡਵਰਕ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਹੈ ਜਗਰੀਦ ਹੈ ਇਹ ਦੋਵੇਂ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ ਕਿਥੋਂ ਇਹਨਾਂ ਦੀ ਕਨੈਕਸ਼ਨ ਬਣਿਆ ਜੇ ਉਹਗੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ਟ ਤੇ ਐਨਡੀਪੀਐਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਦਰ ਤੋਂ ਔਰ ਇਹ ਸਾਰੀਆਂ ਜਿਹੜੇ ਕਨਸਾਈਨਮੈਂਟ ਆ ਗਈਆਂ ਜਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਤਪ੍ਰੀਤ ਨੂੰ ਵੀ ਅਪੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਐ ਅਜੇ ਦੀ ਪੁਛਗਿਰ ਚੱਲ ਰਹੀ ਐ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਐ ਇਹਦੇ ਆ ਗੱਲਬਾਤ ਤੋਂ ਇਹਦੀ ਸੱਚ ਤੋਂ ਔਰ ਇਹਦੇ ਜਿਹੜੇ ਪਰਸਨ ਬਲੋਂਗਿੰਗਸ ਇਨਕਲੂਡਿੰਗ ਮੋਬਾਈਲ ਫੋਨ ਨੂੰ ਥੋੜੀ ਜੀ ਤਾਂ ਸਰ ਕਿੰਨੇ ਸਮੇਂ ਤੋਂ ਇਹ ਐਕਟਿਵ ਸੀ ਤਾਂ ਕਿੰਨੀਆਂ ਕਨਸਾਈਨਮੈਂਟਾਂ ਹੁਣ ਅੱਗੇ ਦੇ ਚਾਲੀਏ ਇਹ 4 ਕਿਲੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦੱਸਿਆ ਔਰ ਹਰੀਕਾ ਏਰੀਆ ਜ਼ਿਆਦਾ ਇਹ ਪ੍ਰਿਫਰ ਕਰ ਰਹੇ ਸੀ ਉੱਥੇ ਚਲੇ ਜਾਂਦੇ ਸੀ ਇਥੋਂ ਚੁੱਕੇ ਉਹ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਭ ਨੂੰ ਕਾਮਯਾਬੀ ਮਿਲੇਗੀ ਕੋਈ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਜਗਪ੍ਰੀਤ ਸਾਹਿਬ ਜਿਆ ਹੋਇਆ ਇਹਦੇ ਤੋਂ ਬਿਲਕੁਲ ਮੇਨ ਗੱਲ ਇੱਕ ਵਿਚ ਹੋਰ ਇੰਪੋਰਟੈਂਟ ਹੈ ਕਿ ਜੈਫਰੀ ਜਿਹੜਾ ਮਾਝਾ ਏਰੀਆ ਚੋਂ ਪਿਕਅਪ ਹੋ ਰਿਹਾ ਹੈ ਸਮਾਨ ਬੰਦਾ ਲਾਲਰੂਹ ਦਾ ਰਹੰਦਾ ਹੈ ਪਰ ਉਸ ਤੋਂ ਆਗੇ ਕੰਮ ਕਰਕੇ ਪਾਕਿਸਤਾਨ ਬੇਸ ਫਰਮਰਸ ਨਾਲ ਕੰਟੈਕਟ ਜੈਫਰੀ ਦਾ ਹੈਗਾ ਤੇ ਮੁਹੰਮਦ ਯਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਸਾਰਾ ਜਿਹੜਾ ਮਾਲਵੇ ਦੇ ਵਿੱਚ ਸਪਲਾਈ ਆ ਜਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਆ ਦੇ ਵਿੱਚ ਐਕਟਿਵ ਜੈਫਰੀ ਤੋ ਲੈ ਜਾ ਕੇ ਉਹ ਸਮਾਨ ਅੱਗੇ ਵੇਚਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾ ਏਰੀਆ ਚ ਮੁਕੱਦਮੇ ਦਰਜ ਕਿੰਨੇ ਬੰਦੇ ਦਾ ਗਰੁੱਪ ਹੈ ਜੀ ਕਿੰਨੇ ਬੰਦੇ ਦਾ ਗਰੁੱਪ ਹੈ ਕਿੰਨੇ ਕੇ ਬੰਦੇ ਦੋ ਬੰਦੇ ਸਾਹਮਣੇ ਆਏ ਕਿ ਬਾਕੀ ਜਫਰੀਦ ਦੀ ਇਨਫੋਰਮੇਸ਼ਨ ਹੋਰ ਚੀਜ਼ਾਂ ਰੀਵील ਕਰੇਗੀ ਸਰ ਪਾਕਿਸਤਾਨ ਦਾ ਜ਼ਿਕਰ ਪਤਾ ਲੱਗਾ ਹੀ ਜੀ ਨਾ ਇਹਨਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਆਂ ਜੀ ਉਸਤੇ ਵੀ ਕੰਮ ਕਰ ਰਹੇ ਆਂ